ਪਲਾਸਟਿਕ ਦੇ ਲਿਫਾਫੇ ਵਰਤਣ ਵਾਲੇ ਦੁਕਾਨਦਾਰਾਂ ਖਿਲਾਫ ਨਗਰ ਕੌਂਸਲ ਦਾ ਐਕਸ਼ਨ ਬਰਸਾਤ ਵਿੱਚ ਸੀਵਰੇਜ ਅਤੇ ਨਾਲੀਆਂ ਬਲੋਕ ਹੋਣ ਦੇ ਚਲਦਿਆਂ ਲਗਾਤਾਰ ਚਲੇਗੀ ਕਾਰਵਾਈ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਪਲਾਸਟਿਕ ਦੇ ਲਿਫਾਫੇ ਵਰਤਣ ਵਾਲੇ ਦੁਕਾਨਦਾਰਾਂ ਖਿਲਾਫ ਵੱਡੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਬੀਤੇ ਦਿਨ ਕੌਂਸਲ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਟੀਮ ਵੱਲੋਂ ਸ਼ਹਿਰ ਦੇ ਵੱਖ वक् इलाक लिफाफे जबत मुहिम शुरू की गई अते इस दौरान लगभग पांच कुंटल के करीब प्लास्टिक के लिफाफे दुकाना विचो जबत करके कौंसल अधिकारियों वालों अपने कब्जे में ले गए हालांकि इस दौरान दुकानदारों वालों नगर कौंसल की कार्रवाई का विरोध जताया गया दुकानदार ये कहेंदे सुने गए कि छोटे दुकानदारों परेशान करने की बजाय कौंसल अधिकारियों पलास्टिक लिफाफे वेचन वाले होलसेलरस फैक्ट्रिया छापेमारी करनी चाहती है ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਅਸੀਂ ਕੱਲ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਨਗਰ ਕੌਂਸਲ ਦੇ ਵਿੱਚ ਜਿੰਨੇ ਸੈਨੀਟੇਸ਼ਨ ਸ਼ਾਖਾ ਦੇ ਵਿੱਚ ਕਰਮਚਾਰੀ ਸਨ ਅਧਿਕਾਰੀ ਸਨ ਇਸ ਤੋਂ ਇਲਾਵਾ ਦਫ਼ਤਰ ਦਾ ਜਿਹੜਾ ਸਟਾਫ ਸੀ ਉਸ ਵਿੱਚ ਇੱਕ ਅਹਿਮ ਫੈਸਲਾ ਕੀਤਾ ਗਿਆ ਕਿ ਜਿਹੜਾ ਸ਼ਹਿਰ ਦੇ ਅੰਦਰ ਜਿੰਨਾ ਸੀਵਰ ਸਿਸਟਮ ਜਿਹੜਾ ਜਾਮ ਹੋ ਰਿਹਾ ਉਹਦਾ ਜਿਹੜਾ ਮੁੱਖ ਕਾਰਨ ਆ ਉਹ ਪਲਾਸਟਿਕ ਹੈ ਰੀਬੈਗ ਜੋ ਕੱਲ ਅਸੀਂ ਫੈਸਲਾ ਕੀਤਾ ਸੀ ਉਸ ਫੈਸਲੇ ਮੁਤਾਬਕ ਅੱਜ ਅਸੀਂ 12 ਟੀਮਾਂ ਨੂੰ ਬਾਹਰ ਫੀਲਡ ਦੇ ਵਿੱਚ ਤੋਰ ਦਿੱਤਾ ਸਵੇਰੇ ਅਸੀਂ ਅਰਲੀ ਮਾਰਨਿੰਗ ਪਹਿਲਾਂ ਵੈਜੀਟੇਬਲ ਮਾਰਕੀਟ ਦੇ ਵਿੱਚ ਰੇਡ ਕੀਤਾ ਉੱਥੇ ਅਪਰੋਕਸੀਮੇਟ 5 ਕੁਇੰਟਲ ਜਿਹੜਾ ਆ ਪੋਲੀਥੀਨ ਜਿਹੜਾ ਅਸੀਂ ਕਵਰ ਕੀਤਾ ਬਾਅਦ ਦੁਪਹਿਰ ਅਸੀਂ ਟੀਮਾਂ ਜਿਹੜੀਆਂ ਅੱਜ ਅਸੀਂ ਜਿਹੜੀਆਂ ਬਜ਼ਾਰਾਂ 'ਚ ਤੋਰੀਆਂ ਅਸੀਂ ਹਰ ਦੁਕਾਨਦਾਰ ਤੱਕ ਅਪਰੋਚ ਕੀਤੀ ਆ ਤੇ ਆਪਣਾ ਜਿਹੜਾ ਪਲਾਸਟਿਕ ਕੈਰੀ ਬੈਗ ਆ ਇਸ ਦੀ ਵਰਤੋਂ ਨਾ ਕਰੋ ਸਾਡੀ ਮੰਚਾ ਕਿਸੇ ਦੁਕਾਨਦਾਰ ਕਿਸੇ ਘਰ ਦੇ ਮਾਲਕ ਨੂੰ ਕੋਈ ਪਰੇਸ਼ਾਨ ਕਰਨਾ ਨਹੀਂ ਅਸੀਂ ਚਾਹੁੰਦੇ ਆ ਵੀ ਸਾਡਾ ਸੀਵਰ ਸਿਸਟਮ ਵਧੀਆ ਹੋਵੇ ਸਾਡਾ ਸ਼ਹਿਰ ਸਾਫ਼ ਸੁਥਰਾ ਹੋਵੇ ਤੇ ਅਸੀਂ ਜਿਹੜਾ ਕੂੜਾ ਸਾਡੇ ਕੋਲ ਆਉਂਦਾ ਉਹਨੂੰ ਅਸੀਂ ਸੈਗਰੀਗੇਟ ਪ੍ਰੋਪਰ ਤਰੀਕੇ ਨਾਲ ਕਰ ਸਕੀਏ ਤੁਹਾਡੇ ਮਾਧਿਅਮ ਰਾਈ ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਵੀ ਨਗਰ ਕਾਉਂਸਲ ਗੁਰਦਾਸਪੁਰ ਦੇ ਵਿੱਚ 3 ਐਮਆਰਪ ਛੱਡਾਂ ਆ ਅਪਰੋਕਸੀਮੇਟ 127 ਪ੍ਰੈਟਸ ਨੇ ਪਰ ਸਾਡੇ 156 ਕਰਮਚਾਰੀ ਜਿਹੜੇ ਡੋਰ ਟੂ ਡੋਰ ਕਲੈਕਸ਼ਨ ਤੇ ਜਿਹੜੇ ਘਾਟੂ ਘਰ ਗਲੀ ਤੋਂ ਗਲੀ ਮਾਰਕੀਟ ਤੋਂ ਮਾਰਕੀਟ ਤੇ ਹਰ ਜਗ੍ਹਾ ਦੇ ਉੱਤੇ ਜੁਆਰਟ ਦੇ ਉੱਤੇ ਆਪਣੀ ਅਪਰੋਚ ਕਰਦੇ ਆ ਪਰ ਇੰਨਾ ਇਨਫਰਾਸਟ੍ਰਕਚਰ ਹੋਣ ਦੇ ਬਾਵਜੂਦ ਵੀ ਕੂੜਾ ਜਿਹੜਾ ਹੈ ਉਹ ਫਿਰ ਰਿਕਸਾ ਆ ਰਿਹਾ ਸੀ ਜਦੋਂ ਉਹਦੇ ਐਂਡ ਤੱਕ ਅਸੀਂ ਪਹੁੰਚੇ ਉੱਤੇ ਦਰਾਂ ਸੰਨ ਰਿਹਾ ਪਤਾ ਲਗਾ ਵੀ ਮੇਨ ਰੀਜਨ ਜਿਹੜਾ ਹੈ ਉਹ ਪਲਾਸਟਿਕ ਦਾ ਲਿਵਾਵਾ ਹੈ ਜਿਹਦੇ ਕਾਰਨ ਕਰਕੇ ਸਾਡਾ ਕੂੜਾ ਪੂਰੀ ਤਰ੍ਹਾਂ ਸੈਗਰੀਗੇਟ ਨਹੀਂ ਹੋ ਪਾਰਿਆ ਇਨ ਬਿਟਵੀਨ ਹੋਣ ਅਸੀਂ ਇਹੋ ਹੀ ਫੈਸਲਾ ਕੀਤਾ ਵੀ ਜਿਸ ਘਰ ਦੇ ਵਿੱਚ ਹਰ ਘਰ ਦੇ ਅਸੀਂ ਅਪਰੋਚ ਇਹੋ ਕਰਨੀ ਹੈ ਪੀ ਸਾਨੂੰ ਕੂੜਾ ਜਿਹੜਾ ਉਹ ਅਲੱਗ-ਅਲੱਗ ਦਿੱਤਾ ਜਾਵੇ ਜਿੱਲਾ ਕੂੜਾ ਅਲੱਗ ਤਾਂ ਉਹ ਤੇ ਸੁੱਕਾ ਕੂੜਾ ਅਲੱਗ ਦਿਓ ਤਾਂ ਜੀ ਉਹ ਘਰ ਤੋਂ ਹੀ ਸੈਗਰੀਗੇਟ ਹੋ ਕੇ ਘਰ ਤੋਂ ਹੀ ਸੈਗਰੀਗੇਟ ਹੋ ਕੇ ਅਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਦਾ ਕਰ ਸਕੀਏ ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਇਹਨੂੰ ਵੇਸਟ ਨੂੰ ਸਾਡਾ ਵੇਸਟ ਪਿਕਰ ਲਿਆਉਂਦਾ ਉਹਨੂੰ ਅਸੀਂ ਲਿਆ ਕੇ ਐਮਆਰਐਫ ਸ਼ੈੱਡ ਤੇ ਰੱਖਦੇ ਹਾਂ ਉੱਥੇ ਅਸੀਂ ਇਸ ਸੀ ਨੂੰ 3R ਦਾ ਰੂਪ ਦਿੰਦੇ ਹਾਂ ਲੋਕਾਂ ਨੂੰ ਕੀ ਅਪੀਲ ਕਰ ਲੋਕਾਂ ਨੂੰ ਅਸੀਂ ਇਹੋ ਅਪੀਲ ਕਰ ਰਹੇ ਹਾਂ ਕਿ ਸਾਨੂੰ ਨਗਰ ਕੌਂਸਲ ਨੂੰ ਸਹਿਯੋਗ ਕਰੋ ਕਿਉਂਕਿ ਅਸੀਂ ਵਾਤਾਵਰਨ ਸਾਫ਼ ਸੁਥਰਾ ਚਾਹੁੰਨੇ ਆਂ ਸਾਫ਼ ਪਸੰਦ ਦਾ ਜਿਹੜਾ ਸ਼ਹਿਰ ਚਾਹੁੰਨੇ ਆਂ ਤੁਸੀਂ ਵੀ ਸਾਨੂੰ ਸਹਿਯੋਗ ਦਿਓ ਮੇਰੇ ਕੋ ਜਿਹੜਾ ਬੰਦਾ ਨਗਰ ਕੌਂਸਲ ਵੱਲੋਂ ਯਾਰੀ ਵਾਰ-ਵਾਰ ਲੋਕ ਹਿੱਤ ਦੇ ਵਿੱਚ ਜਿਹੜੀਆਂ ਜਿਹੜੀਆਂ ਸਾਡੇ ਵੱਲੋਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਕੀ ਉਹਦੇ ਵਿੱਚ ਫੇਰ ਵੀ ਬੰਦਾ ਨਹੀਂ ਸਾਨੂੰ ਸਹਿਯੋਗ ਦਿੰਦਾ ਤੇ ਫਿਰ ਜੋ ਐਕਟ ਦੇ ਵਿੱਚ ਪ੍ਰੋਵੀਜ਼ਨ ਆ ਐਕਟ ਦੇ ਵਿੱਚ ਪ੍ਰੋਵੀਜ਼ਨ ਆ ਵੀ ਉਸ ਬੰਦੇ ਨੂੰ ਪੈਨਲਟੀ ਜਿਹੜੀ ਆ ਨਾਟ ਲੈਸ ਥੈਨ 5000 ਤੇ ਉਹ ਫਿਰ ਜਿਹੜੀ ਪ੍ਰੋਵੀਜ਼ਨ ਮੁਤਾਬਕ ਚੱਲੇਗੀ ਜੇ ਕੰਟੀਨਿਊ ডিফেন্স ਕਰੂਗਾ ਤੇ ਫਿਰ ਉਹਦੋਂ ਜਿਹੜਾ ਅਸੀਂ ਉਸ ਦਾ ਕੋਰਟ ਦੇ ਵਿੱਚ ਕੇਸ ਜਿਹੜੀ ਕੰਪਲੇਂਟ ਫਾਈਲ ਜਿਹੜੀ ਕਰਾਂਗੇ ਹੋਰ ਮੈਰੀ ਟ੍ਰਾਂਸਫਰ ਚੱਲ ਰਹੀ ਹੈ ਇਹਦਾ ਸੁਤਲਾਵਾ ਕਰੇ ਜੀ ਚਾਹੁੰਦੇ ਵੀ ਕੋਈ ਮੇਰੇ ਇੱਕ ਸ਼ਹਿਰ ਦੇ ਵਿੱਚ ਅਸੀਂ ਗੁਰਦਾਸਪੁਰ ਦੇ ਵਿੱਚ ਆਪਣੀ ਨਗਰ ਕੌਂਸਲ ਸ਼ੁਰੂ ਕਰ ਦਿੱਤੀ ਆ ਤੇ ਬਹੁਤ ਵਧੀਆ ਸਾਨੂੰ ਲੋਕਾਂ ਦਾ ਹੰਗਾਰਾ ਬਹੁਤ ਵਧੀਆ ਸਾਨੂੰ ਸਭ ਤੋਂ ਵਧੀਆ ਹੰਗਾਰਾ ਤੇ ਤੁਹਾਡਾ ਪ੍ਰੈਸ ਦਾ ਮੇਰੇ ਜਿਹੜੇ ਸਾਡੇ ਤੱਕ ਅਪਰੋਚ ਕਰ ਰਹੇ ਆ ਤੇ ਜਦੋਂ ਤੁਹਾਡਾ ਸਾਰਿਆਂ ਦਾ ਸਾਨੂੰ ਸਹਿਯੋਗ ਰਿਹਾ ਤਾਂ ਤੁਹਾਨੂੰ ਲੱਗਦਾ ਵੀ ਇਹ ਪੂਰਾ ਆਪਣਾ ਸ਼ਹਿਰ ਆ ਉਹਦੇ ਵਿੱਚ ਅਸੀਂ ਇਹ ਕੰਮ ਦੇ ਵਿੱਚ ਸਫਲ ਹੋਵਾਂਗੇ ਇਹਦੇ ਵਿੱਚ ਸਾਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਸਹਿਯੋਗ ਕਰੀ ਮੇਰੀ ਪਾਰਟੀ ਮਤਲਬ ਕੋਈ ਵੀ ਇੱਧਾਂ ਦੀ ਨਹੀਂ ਵੀ ਜਿਸ ਬੰਦੇ ਨੇ ਸਾਨੂੰ ਕਿਹਾ ਵੀ ਇਹ ਕੰਮ ਜਿਹੜਾ ਤੁਸੀਂ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਸੈਕੰਡ ਦੀ ਹੁਣ ਅਸੀਂ ਆਈ ਤੁਹਾਡੇ ਮਾਤਰ ਵਿੱਚ ਦੱਸਨੇ ਵੀ ਜਿੰਨੇ ਪੈਲਸ ਆ ਸਾਡੇ ਸ਼ਹਿਰ ਦੇ ਵਿੱਚ ਥੋੜਾ ਪੈਸਾ ਨੂੰ ਅਸੀਂ ਇੱਕ ਲੈਟਰ ਇਸ਼ੂ ਕਰ ਦਿੱਤਾ ਵੀ ਤੁਹਾਡਾ ਬਲਕ ਵੇਸਟ ਜਿਹੜਾ ਜਿਹੜਾ ਉਹਨਾਂ ਦਾ ਕੂੜਾ ਆ ਉਦਾ ਪ੍ਰਬੰਧ ਜਾਂਦੇ ਉਹ ਆਪ ਕਰਨ ਜਾਂ ਨਗਰ ਕੌਂਸਲ ਨੂੰ ਜਿਹੜੀ ਹੈ ਸੈਨੀਟੇਸ਼ਨ ਚਾਰਦੇ ਜਮਾ ਕਰਾਉ। ਪਰ ਇਸ ਤੋਂ ਇਲਾਵਾ ਜੇ ਕੋਈ ਉਹਦੇ ਅੰਦਰ ਪਲਾਸਟਿਕ ਦੇ ਥਰਮੋਬੋਲ ਦੀ ਵਰਤੋਂ ਕਰਦਾ ਹੈ ਜਾਂ ਪਲਾਸਟਿਕ ਦੀ ਕੋਈ ਚੀਜ਼ ਦੀ ਇਦਾਂ ਦੀ ਵਰਤੋਂ ਕਰਦਾ ਜਿਹੜੀ ਮਨਾਈ ਹੋਊਗਾ। ਜੋ ਕੈਰੀ ਬੈਗ ਐਕਟ ਮਤਾਬਕ ਮਨਾਈ ਹੋਊਗਾ ਤੇ ਉਹਦੇ ਖਿਲਾਫ ਜਿਹੜੀ ਹੈ ਮੌਕੇ ਤੇ ਚਲਾਨ ਵੀ ਹੋਊਗਾ ਤੇ ਮੌਕੇ ਦੇ ਉੱਤੇ ਜੇ ਅਸੀਂ ਕੋਰਟ ਦੇ ਵਿੱਚ ਕੇਸ ਵੀ ਫਾਇਲ ਕਰਦੇ